ਪਾਰਟੀ ਦਾ ਨੁਕਸਾਨ ਜਿਹੜਾ ਹੋਇਆ 2022 ਚ ਉਹ ਇਨਡਿਸਿਪਲਨ ਕਰਕੇ ਹੋਇਆ। ਪਾਰਟੀ ਨੇ ਨਵਜੋਤ ਸਿੰਘ ਸਿੱਧੂ ਨੇ ਪੈਦਾ ਕੀਤਾ। ਪਾਰਟੀ ਦੇ ਵੱਖ-ਵੱਖ ਸਰਾਂ ਦੇ ਕਰਕੇ ਹੋਇਆ। ਸਿੱਧੂ ਸਾਹਿਬ ਦਾ ਕੰਟ੍ਰਿਬਿਊਸ਼ਨ ਪਾਰਟੀ ਨੂੰ ਡਾਊਨ ਕਰਨ ਚਾਹਿਆ ਜਾਂ ਆਪ ਕਰਨ ਚਾਹਿਆ। ਆਈ ਡੋਟ ਕਮੈਂਟ ਔਨ ਥਿਸ। ਮੈਸੀ ਮੈਂ ਗੱਲ ਨਿਰਾਜ਼ਗੀ ਹੈ ਕਿ ਉਹਨਾਂ ਦੀ। ਆਈ ਡੋਟ ਨੋ ਤੁਸੀਂ ਕੈਪਟਨ ਸਾਹਿਬ ਦੇ ਨਾਲ ਵੀ ਉਹਨਾਂ ਦੀ ਨਹੀਂ ਸੈਟਿੰਗ ਆਈ ਤੁਹਾਡੇ ਨਾਲ ਵੀ ਨਹੀਂ ਆ ਰਹੀ। ਦਿੱਕਤ ਕੀ ਆ? ਨਾਲ ਸੈਟਿੰਗ ਕੀ ਹੈ? ਮੈਂ ਤਾਂ ਕਹਿੰਦਾ ਕਿ ਇਹ ਸਾਰੇ ਸੀਨੀਅਰਸ ਮੇਰੇ ਸਿਰ ਦੇ ਤਾਜ ਹੈ। ਨਵਜੋਤ ਸਿੰਘ ਸਿੱਧੂ ਆ ਡੱਡ ਨਜ਼ਰ ਆਉਂਦੇ ਆ। ਕਦੇ ਕਦੇ ਆਉਂਦੇ ਆ ਡੰਟਾ ਚੜ। ਕਦੀ ਕੋਸ਼ਿਸ਼ ਕੀਤੀ ਤੁਸੀਂ ਮਨਾਉਣ ਦੀ ਤੁਸੀਂ। ਤੂੰ ਹੀ ਵਿਆਹ ਤੇ ਜਾ ਕੇ ਮਨਾਉਣਾ ਕੀ ਹੈ। ਵਿਆਹ ਤੇ ਜਾਣਾ ਤਾਂ ਗੱਲ ਲਖਰੀ ਹੋਗੀ। ਨਹੀਂ ਨਹੀਂ। ਵੈਸੇ ਮੈਂ ਗੱਲ ਨਰਾਜ਼ਗੀ ਹੈ ਕਿ ਉਹਨਾਂ ਦੀ। ਆਈ ਡੋਨਟ ਨੋ। ਤੁਸੀਂ ਕੈਪਟਨ ਸਾਹਿਬ ਦੇ ਨਾਲ ਵੀ ਉਹਨਾਂ ਦੀ ਨਹੀਂ ਸੈਟਿੰਗ ਆਈ ਤੁਹਾਡੇ ਨਾਲ ਵੀ ਨਹੀਂ ਆ ਰਹੀ। ਦਿੱਕਤ ਕੀ ਆ? ਨਾਲ ਸੈਟਿੰਗ ਕੀ ਹੈ। ਮੈਂ ਤਾਂ ਕਹਿੰਦਾ ਕਿ ਇਹ ਸਾਰੇ ਸੀਨੀਅਰਸ ਮੇਰੇ ਸਿਰ ਦੇ ਤਾਜ ਹੈ। ਹਾਂ। ਮੇਰੇ ਸਿਰ ਦੇ ਤਾਜ ਹੈ ਇਹ ਸਾਰੇ ਲੋਕ ਬਟ ਪਾਰਟੀ ਦਾ ਨੁਕਸਾਨ ਜਿਹੜਾ ਹੋਇਆ 2022 ਚ ਉਹ ਇਨਡਿਸਿਪਲਨ ਕਰਕੇ ਹੋਇਆ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਨੇ ਪੈਦਾ ਕੀਤਾ ਪਾਰਟੀ ਦੇ ਵੱਖ-ਵੱਖ ਸਰਾਂ ਦੇ ਕਰਕੇ ਹੋਇਆ ਪਾਰਟੀ ਦੇ ਵਿੱਚ ਜਿਹੜਾ ਪਾਰਟੀ ਨੂੰ ਪ੍ਰਮੁੱਖ ਨਹੀਂ ਮੰਨਦਾ ਉਹ ਫਿਰ ਕੰਮ ਖਰਾਬ ਹੋ ਜਾਂਦਾ ਮੈਨੂੰ ਲੱਗਦਾ ਕੋਈ ਵੀ ਬੰਦਾ ਪਾਰਟੀ ਤੋਂ ਅਬਵ ਨਹੀਂ ਹੈ ਬੀਟ ਨਵਜੋਤ ਸਿੱਧੂ ਬੀਟ ਰਾਜਾ ਮੜੀ ਸੋ ਜਾਬਤੇ ਚ ਰਹਿ ਕੇ ਹਰ ਵਿਅਕਤੀ ਦੀ ਨੂੰ ਕਦਮ ਚੁੱਕਨੇ ਚਾਹੀਦੇ ਹੈ ਬਿਨਾ ਜਾਪਤੇ ਤੋਂ ਚੁੱਕੇ ਗਏ ਕਦਮ ਜਾਂ ਇਨਡਿਸਪਲਿਨ ਕ੍ਰੀਏਟ ਕੀਤਾ ਉਹ ਤੁਹਾਨੂੰ ਬਹੁਤ ਡੈਮੇਜ ਕਰਦੇ ਹੈ ਅੱਜ ਜਿਹਨਾਂ ਲੋਕ ਜਾਪਤੇ 'ਚ ਨਹੀਂ ਰਹੇ ਜਿਹੜੇ ਲੋਕ ਜਾਪਤੇ 'ਚ ਨਹੀਂ ਰਹਿ ਰਹੇ ਉਹ ਇੱਥੇ ਹੁੰਦੇ ਸੀ ਹੁਣ ਇੱਥੇ ਆ ਗਏ ਔਰ ਜੇ ਇੱਥੇ ਆ ਗਏ ਔਰ ਜੇ ਹੁਣ ਜਾਪਤੇ 'ਚ ਨਾ ਰਹਿਣਗੇ ਫਿਰ ਉਹ ਬਿਲਕੁਲ ਜ਼ਮੀਨ 'ਚ ਰੁਲ ਜਾਣਗੇ ਡਿਸਪਲਨ ਇਨ ਅ ਪਾਰਟੀ ਇਜ਼ ਵੈਰੀ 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 ਇੰਪੋਰਟੈਂਟ ਸਿੱਧੂ ਸਾਹਿਬ ਦਾ ਕੰਟਰੀਬਿਊਸ਼ਨ ਪਾਰਟੀ ਨੂੰ ਡਾਊਨ ਕਰਨ ਚਾਹਿਆ ਜਾਂ ਆਪ ਕਰਨ ਚਾਹਿਆ ਆਈ ਡੋਟ ਕਮੈਂਟ ਔਨ ਥਿਸ ਨਵਜੋ ਸਿੰਘ ਸਿੱਧੂ ਆ ਡੈਡ ਨਜ਼ਰ ਆਉਂਦੇ ਆ ਕਦੇ ਕਦੇ ਆਉਂਦੇ ਆ ਡੰਟਚਰ ਕਦੀ ਕੋਸ਼ਿਸ਼ ਕੀਤੀ ਤੁਸੀਂ ਮਨਾਉਣ ਦੀ ਤੁਸੀਂ ਤੁਸੀਂ ਵਿਆਹ ਤੇ ਜਾ ਕੇ ਆਏ ਮਨਾਉਣਾ ਕੀ ਹੈ ਵਿਆਹ ਤੇ ਜਾਣਾ ਤਾਂ ਲਖਰੀ ਹੋਗੀ ਵੈਸੇ ਮੈਂ ਗੱਲ ਨਿਰਾਜ਼ਗੀ ਹੈ ਕਿ ਉਹਨਾਂ ਦੀ ਆਈ ਡੋਟ ਨੋ ਤੁਸੀਂ ਕੈਪਟਨ ਸਾਹਿਬ ਦੇ ਨਾਲ ਵੀ ਉਹਨਾਂ ਦੀ ਨਹੀਂ ਸੈਟਿੰਗ ਆਈ ਤੁਹਾਡੇ ਨਾਲ ਵੀ ਨਹੀਂ ਆ ਰਹੀ ਦਿੱਕਤ ਕੀ ਹੈ ਨਾਲ ਸੈਟਿੰਗ ਕੀ ਹੈ ਮੈਂ ਤਾਂ ਕਹਿਣਾ ਕਿ ਇਹ ਸਾਰੇ ਸੀਨੀਅਰਸ ਮੇਰੇ ਸਿਰ ਦੇ ਤਾਜ ਹੈ ਹਾਂ ਮੇਰੇ ਸਿਰ ਦੇ ਤਾਜ ਹੈ ਇਹ ਸਾਰੇ ਲੋਕ ਬਟ ਪਾਰਟੀ ਦਾ ਨੁਕਸਾਨ ਜਿਹੜਾ ਹੋਇਆ 2022 ਚ ਉਹ ਇਨਡਿਸਿਪਲਨ ਕਰਕੇ ਹੋਇਆ ਪਾਰਟੀ ਨੂੰ ਨਵਜੋਤ ਸਿੰਘ ਸਿੱਧੂ ਨੇ ਪੈਦਾ ਕੀਤਾ ਪਾਰਟੀ ਦੇ ਵੱਖ-ਵੱਖ ਸਰਾਂ ਦੇ ਕਰਕੇ ਹੋਇਆ ਪਾਰਟੀ ਦੇ ਵਿੱਚ ਜਿਹੜਾ ਪਾਰਟੀ ਨੂੰ ਪ੍ਰਮੁੱਖ ਨਹੀਂ ਮੰਨਦਾ ਉਹ ਫਿਰ ਕੰਮ ਖਰਾਬ ਹੋ ਜਾਂਦਾ ਮੈਨੂੰ ਲੱਗਦਾ ਕੋਈ ਵੀ ਬੰਦਾ ਪਾਰਟੀ ਤੋਂ ਅਬਵ ਨਹੀਂ ਹੈ ਬੀਟ ਨਵਜੋਤ ਸਿੱਧੂ ਬੀਟ ਰਾਜਾ ਮੜੀ ਸੋ ਜਾਬਤੇ ਚ ਰਹਿ ਕੇ ਹਰ ਵਿਅਕਤੀ ਤੇ ਨੂੰ ਕਦਮ ਚੁੱਕਨੇ ਚਾਹੀਦੇ ਹੈ ਬਿਨਾ ਜਾਪਤੇ ਤੋਂ ਚੁੱਕੇ ਗਏ ਕਦਮ ਜਿਹੜਾ ਇਨਡਿਸਪਲਿਨ ਕ੍ਰੀਏਟ ਕੀਤਾ ਉਹ ਤੁਹਾਨੂੰ ਬਹੁਤ ਡੈਮੇਜ ਕਰਦੇ ਹੈ ਅੱਜ ਜਿਹਨਾਂ ਲੋਕ ਹੈ ਜਾਪਤੇ 'ਚ ਨਹੀਂ ਰਹੇ ਜਿਹੜੇ ਲੋਕ ਜਾਪਤੇ 'ਚ ਨਹੀਂ ਰਹਿ ਰਹੇ ਉਹ ਇੱਥੇ ਹੁੰਦੇ ਸੀ ਹੁਣ ਇੱਥੇ ਆ ਗਏ ਔਰ ਜੇ ਇੱਥੇ ਆ ਗਏ ਔਰ ਜੇ ਹੁਣ ਜਾਪਤੇ 'ਚ ਨਹੀਂ ਰਹਿਣਗੇ ਫਿਰ ਉਹ ਬਿਲਕੁਲ ਜ਼ਮੀਨ 'ਚ ਰੁਲ ਜਾਣਗੇ தி ਡਿਸਪਲਨ ਇਨ ਅ ਪਾਰਟੀ ਇਜ਼ ਵੈਰੀ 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 ਸਿੱਧੂ ਸਾਹਿਬ ਦਾ ਕੰਟ੍ਰਿਬਿਊਸ਼ਨ ਪਾਰਟੀ ਨੂੰ ਡਾਊਨ ਕਰਨ ਚਾਹਿਆ ਜਾਂ ਆਪ ਕਰਨ ਚਾਹੇ ਆਈ ਡੋਟ ਕਮੈਂਟ ਔਨ ਥਿਸ